ਲਓ ਸ਼ੰਕਰ ਜਹਾਜ਼ ਕਬੱਡੀ ਪਰ ਜਹਾਜ਼ ਬਣਾਉਂਦਾ ਇਹ ਬੂਟੇ।
ਵਾਪਰ ਜਾਂਦੇ ਆ। ਸਭ ਤੋਂ ਲੰਮਾ ਪੈਂਡਾ ਤੈਅ ਕਰਕੇ ਘਰਿਆਲਾ ਸਾਹਿਬ ਆਹ ਖਿਡਾਰੀ ਅੱਜ ਦੇ ਮੇਲੇ ਤੇ ਪੁੱਜਾ ਹੋਇਆ। ਇਹਦੀ ਯਾਰੀ ਆ ਦੀਪ ਨਾਲ, ਇਹਦਾ ਪਿਆਰ।
ਪਰ 2010 ਤੇ 11 ਦੇ ਵਰਕੇ ਨੇ ਝਾਤ ਮਾਰ ਕੇ। ਲੈ ਵੀ ਸੁੱਖਿਆ, ਉਹੀ ਮਾਝੇ ਦੀ ਧਰਤੀ ਆ, ਉਹੀ ਤੇਰੀ ਕਬੱਡੀ ਪਈ ਹੋਈ ਹੈ ਕਦੇ।
ਸੁੱਖੇ ਰੰਧਾਵੇ ਦਾ, ਹੈਰੀ ਕਹਿੰਦੇ ਵੱਡੇ ਭਰਾ ਦਾ ਚਹੇਤਾ, ਓ ਸ਼ੰਕਰ ਜਹਾਜ਼ ਆ ਗਿਆ।
ਲਓ ਸ਼ੰਕਰ ਜਹਾਜ਼ ਕਬੱਡੀ ਪਰ ਜਹਾਜ਼ ਬਣਾਉਂਦਾ ਇਹ ਬੂਟੇ ਬਾਈ, ਦੁਨੀਆ ਨੱਚਣ ਲਾਉਂਦਾ, ਬੜਾ ਨੇਕ ਸੁਭਾਅ ਤੇ ਕਦੇ ਕਦੇ ਜਦੋਂ ਵੀਡੀਓ ਪਾਉਂਦਾ, ਕਦੇ ਰੇਹ ਖਿਲਾਰਦਾ ਨਜ਼ਰ ਆਉਂਦਾ ਤੇ ਕਦੇ ਪੈਲੀ ਵਾਹੁੰਦਾ ਨਜ਼ਰ ਆਉਂਦਾ। ਇਹ ਸ਼ੰਕਰ ਸੰਧਵਾਂ ਵਾਲਾ। ਉਹ ਸਾਹਮਣੇ ਸੁੱਖੇ ਨੇ ਗਰੀਬੀ ਦੇ ਦੁੱਖ ਬੜੇ ਨੇ ਝੱਲੇ, ਪਰ ਅੱਜ ਪੂਰੀ ਦੁਨੀਆ 'ਚ ਮੁੰਡੇ ਦੀ ਬੱਲੇ ਬੱਲੇ। ਚਾਰ ਖਿਡਾਰੀ ਤਿਆਰ, ਰਾਜਾ ਪੱਧਰੀ ਵਾਲਾ ਨਾਲ ਫੂਲਾ ਸ਼ੂਸ਼ਕ ਵਾਲਾ, ਕਲਸਾ ਦਾ ਗੁਰਬੀਰ ਆ। ਲਓ ਟੱਕਰ ਰਾਜਾ ਪੱਧਰੀ ਵਾਲਾ, ਬੱਲੇ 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 ਬੱਲੇ, ਮਸਤਗੜ੍ਹ ਜਸਾਨ ਪੜ ਪਏ। ਆ ਮੇਲਾ ਗੂੰਜ ਉੱਠਿਆ, ਆ ਮੇਲਾ ਗੂੰਜ ਉੱਠਿਆ ਕਿ ਨਾ ਭੱਜਦਾ ਨਾ ਭੱਜਣ ਦਿੰਦਾ ਤੇ ਪੈਰ ਭੁੰਜੇ ਨਹੀਂ ਲੱਗਣ ਦਿੰਦਾ। ਗੱਭਰੂ ਦਾ ਕੋਈ ਤੋੜ ਨਹੀਂ, ਰਾਜੇ ਖੇਲੇ ਦੁਨੀਆ ਜਾਣਦੀ, ਨਾ ਦੱਸਣ ਦੀ ਲੋੜ ਨਹੀਂ।
ਉਧਰ ਧੰਨਵਾਦ ਕਰਦੇ ਆ ਗੁਰਦੇਵ ਸਿੰਘ ਜੀ ਮਸਤਗੜ੍ਹ ਤੁਹਾਡਾ ਵਿਸ਼ੇਸ਼ ਤੌਰ ਤੇ, ਵੱਡੇ ਵੀਰ ਨੇ ਸਾਡੇ। ਆਹ ਟਿੱਬਿਆਂ ਦੇ ਵਿੱਚ ਉੱਠ ਕੇ ਆਇਆ ਮੇਰੇ ਮਿੱਤਰੋ। ਸੋਨੀ ਦਾ ਕਹਿੰਦੇ ਭਾਦੜਾ ਦੋਦੜਾ ਪਿੰਡ ਹੈ ਮੇਰੇ ਮਿੱਤਰੋ, ਮਾਨਸਾ ਜ਼ਿਲ੍ਹਾ ਹੈ, ਵਿਛਵਣ ਦੇ ਲਾਗੇ ਕਰਕੇ ਆਹ ਮੁੰਡੇ ਦਾ ਪਿੰਡ ਆਉਂਦਾ। ਇਹ ਜਵਾਨ ਦਾ ਪੱਕਾ ਹੈ, ਇਹ ਯਾਰੀ ਵੀ ਪੱਕੀ ਨਿਭਾਉਂਦਾ। ਆਹ ਕਹਿੰਦੇ ਵਾਟਾਂ ਵੱਢਦਾ ਤੁਰਿਆ ਜਾਂਦਾ ਚੋਬਰ ਮੇਰੇ ਮਿੱਤਰੋ, ਵੱਡੇ ਪਿਆਰ ਬਖਸ਼ਦਾ, ਜਿਉਂਦਾ ਰਵੇ ਵੀਰ ਸਾਡਾ। ਅਗਲੇ ਮੈਚ ਦੀਆਂ ਟੀਮਾਂ ਆ ਜਾਣ, ਵੱਡੇ ਮੈਚ ਦੀਆਂ। ਮਾਣੋ ਚਾਹਲ ਦੇ ਵਿੱਚ ਮੇਲਾ ਚੱਲਦਾ ਸੀ, ਗੱਲਾਂ ਵੱਡੀਆਂ ਨੇ ਮੇਰੇ ਮਿੱਤਰੋ। ਬਾਕੀਪੁਰ ਦੇ ਵਿੱਚ ਮੇਲਾ ਚੱਲਦਾ ਸੀ ਗਿੰਦਰਾ ਕਲੇਰ ਆਓ ਖੜਾ ਕਾਕਾ। ਮੈਂ ਕਿਹਾ ਵੀ ਜੇ ਮੱਖਣ ਨੂੰ ਫਾਰਚੂਨਰ ਗੱਡੀ ਮਿਲ ਜੇ, ਫਿਰ ਤਾਂ ਸਵਾਦ ਹੀ ਵੱਖਰਾ ਹੋ ਜਾਵੇ। ਉਹ ਭਰਾਵਾਂ ਨੇ ਕਹਿੰਦੇ ਪਲਾਂ ਦੇ ਵਿੱਚ, ਮਿੰਟਾਂ ਸਕਿੰਟਾਂ ਦੇ ਵਿੱਚ ਕਹਿੰਦੇ ਮੱਖਣ ਦੇ ਲਈ ਬੋਲ ਬੋਲੇ ਤੇ ਆਉਣ ਵਾਲੀ 28 ਜਨਵਰੀ ਮੱਖਣਾ ਤੇਰੇ ਲਈ ਭਾਗਾਂ ਭਰੀ ਹੋਣੀ ਹੈ ਸੋਹਣਿਆ। ਵੱਡੀ ਗੱਡੀ ਦੇ ਕੇ ਸਾਡੇ ਭਰਾ ਦਾ ਸਨਮਾਨ ਕੀਤਾ ਜਾਣਾ ਹੈ। ਦੁਨੀਆ ਦੇ ਟਾਪਰ ਮੱਲ ਨੇ ਰਾਜਾ ਵਾਲੀਆ ਪੱਕੇ ਦਾ ਤੇ ਕਈ ਕੱਪਾਂ ਦਾ ਬੈਸਟ ਆਉਂਦਾ। ਗੁਰਬਖਸ਼ੀ ਸਿੰਘ ਡੀਪੀ ਸਾਹਿਬ ਦਾ ਚੰਡਿਆ। ਇਧਰ ਚਮਕੌਰ ਭਰਾ ਨੇ ਬਹੁਤ ਵੱਡੇ ਮਾਨ ਸਨਮਾਨ ਇਹਨਾਂ ਬੋਲਾਂ ਲਈ ਦਿੱਤੇ ਆ। ਧੰਨਵਾਦ ਆ ਰਾਜਾ। ਆਹ ਕਲਸਾ ਵਾਲਾ ਗੁਰਵੀਰ ਤੇ ਕਿੰਨੇ ਥੋੜੀ ਦੁਨੀਆ 'ਚ ਸ਼ੰਕਰ ਸ਼ੰਕਰ ਹੋਈ ਹੋਈ ਆ।
ਆਈ ਬੂਟੇ ਸਿਫਤ ਕੀਤੀ ਆ, ਕੰਮ ਕਰਨਾ ਬੰਦੇ ਦੇ ਕਰਮ ਹੁੰਦੇ ਆ। ਮਾਨ ਸਾਨੂੰ ਅਮਰੀਕਾ ਜਦੋਂ ਜਾਂਦਾ ਤੇ ਬੱਲੇ ਬੱਲੇ ਕਰਵਾਉਂਦਾ, ਸ਼ੰਕਰ ਸੰਧਵਾਂ ਵਾਲਾ ਜਿੱਥੇ ਜਾਂਦਾ ਬੱਲੇ ਬੱਲੇ ਕਰਵਾਉਂਦਾ। ਜਦੋਂ ਪੈਰ ਪੁੱਟਣ ਗੱਭਰੂ, ਧਰਤੀ ਹਿਲਦੀ, ਧਰਤੀ ਹਿਲਦੀ। ਇਹ ਖੇਡ ਤਾਕਤਾਂ ਦੀ ਨਾਲੇ ਹੈਗੀ ਵੱਡੇ ਦਿਲ ਦੀ। ਸ਼ੰਕਰ ਹੱਸਦਾ, ਸ਼ੰਕਰ ਨੱਚਦਾ, ਜਵਾਨੀਆਂ ਮਾਣੇ ਜੁਗ ਜੁਗ ਜੀ।
ਲੰਘਿਆ ਉਂਝ ਲੰਘਦੇ ਆ ਲੋਕ ਭਾਵੇਂ ਲੱਖ ਨਹੀਂ ਲੱਖਾਂ ਨਾਲੋਂ ਵੱਖ ਨਹੀਂ ਗਲੀ ਦੇ ਵਿੱਚੋਂ।
ਕੌਣ ਲੰਘਿਆ? ਇਹ ਗੜਾ ਹੈ ਰਾ ਕਹਿੰਦੇ ਗੋਰਾ ਮੇਰੇ ਮਿੱਤਰੋ, ਪਿੰਡ ਵਿੱਚ ਅੱਲ ਵੱਜਦੀ ਹੈ, ਜਿਵੇਂ ਲੋਕੀ ਨੇਲੇ ਨੂੰ ਕਹਿੰਦੇ ਬਘਿਆੜ ਕਹਿੰਦੇ ਆ। ਆਓ ਸਾਹਮਣੇ ਕਹਿੰਦੇ ਗੋਰਾ, ਇਹ ਵੀ ਸਿਰੇ ਦੀਆਂ ਰੇਡਾਂ। ਗੱਲ ਮਹਿਤਾਬ ਹੋਰਾਂ ਦੀ ਚੱਲਦੀ ਹੈ ਤੇ ਸਾਡਾ ਵਿਛੜਿਆ ਯਾਰ ਕਹਿੰਦੇ ਗਿੰਦਾ ਰਾਜੋਕੇ ਪਿੰਡ ਵਾਲਾ, ਉਹਦੀਆਂ ਵੀ ਯਾਦਾਂ ਨੇ, ਭਾਣੇ ਵਾਪਰ ਜਾਂਦੇ ਆ। ਸਭ ਤੋਂ ਲੰਮਾ ਪੈਂਡਾ ਤੈਅ ਕਰਕੇ ਘਰਿਆਲਾ ਸਾਹਿਬ ਆਹ ਖਿਡਾਰੀ ਅੱਜ ਦੇ ਮੇਲੇ ਤੇ ਪੁੱਜਾ ਹੋਇਆ। ਇਹਦੀ ਯਾਰੀ ਹੈ ਦੀਪ ਨਾਲ, ਇਹਦਾ ਪਿਆਰ ਹੈ। ਉਧਰ ਘਾਂਗੇ ਵਾਲਾ, ਲੋਕੀ ਪਿਆਰ ਨਾਲ ਘੜਾਂਗੇ ਵਾਲਾ ਵੀ ਕਹਿ ਦਿੰਦੇ ਆ ਸਾਹਮਣੇ, ਕਿਉਂਕਿ ਘੜਾਂਗਾ ਜਦੋਂ ਚੜ੍ਹਦਾ ਨਾ ਫਿਰ ਲੋਕੀ ਗੁਰਵਿੰਦਰ ਗੁਰਵਿੰਦਰ ਕਰ ਉੱਠਦੇ ਆ। ਗੁਰਦੇਵ ਸਿੰਘ ਜੀ ਸੰਧੂ ਸਾਹਿਬ ਠੱਠਿਆਂ ਨੇ ਵੱਡੇ ਪਿਆਰ ਪੁੱਜਦੇ ਕੀਤੇ ਆ। ਪੁੱਤਰ ਅਮਰੀਕਾ ਵਿੱਚ ਰਹਿੰਦਾ ਨਿਸ਼ਾਨ ਸਾਡਾ ਭਰਾ ਤੇ ਵੱਡੇ ਮਾਨ ਨੇ। ਦਿਲਬਾਗ ਕਹਿੰਦੇ ਅਮਰੀਕਾ ਵਿੱਚ ਰਹਿੰਦਾ, ਜਿਹਦੀ ਯਾਰੀ ਆ ਕਹਿੰਦੇ ਸਰਬਜੀਤ ਮਾਨ ਉਮਰੀਆਣੇ ਦੇ ਨਾਲ, ਉਹ ਵੀ ਵੀਰ ਅਮਰੀਕਾ ਦੇ ਵਿੱਚ ਰਹਿੰਦਾ। ਆਓ ਸਾਹਮਣੇ ਕਹਿੰਦੇ ਇੱਕ ਪਾਸੇ ਪੱਦਰੀ ਵਾਲਾ ਰਾਜਾ, ਦੂਸਰੇ ਪਾਸੇ ਐਸਬੀ। ਥੋੜਾ ਵੇਖਿਓ ਵੇਖਿਓ। ਪਿੰਡ ਵੱਡਾ ਮੇਲਾ ਕਲੰਜਰਾਂ ਦੇ ਵਿੱਚ 11 ਫਰਵਰੀ ਨੂੰ ਕਬੱਡੀ ਦਾ ਵੱਡਾ ਮੈਚ ਹੋਣਾ ਹੈ, ਜਿਸ ਪਿੰਡ ਦੇ ਵਿੱਚ ਕਹਿੰਦੇ ਆਏ ਸਾਲ ਬੱਗੇ ਪਿੰਡ ਵਾਲਾ ਦੁੱਲਾ ਕਬੱਡੀ ਦਾ ਮੱਚਦਾ ਯਾਰ ਆਉਂਦਾ ਹੈ। ਉਸ ਪਿੰਡ ਵੱਡਾ ਮੇਲਾ। ਲਵ ਹੈ ਬਲੇਰਾਂ ਵਾਲਾ, ਤਰਸੇਮ ਵਪਾਰੀ ਦਾ ਪੁੱਤਰ। ਤੇ ਕਹਿੰਦੇ ਗੱਲ ਚੱਲਦੀ ਹੈ ਸਾਡੇ ਖੇਡ ਮੈਦਾਨ ਵਿੱਚ ਬਿੱਲਾ ਬਲੇਰਾਂ ਵਾਲਾ ਭਰਾ ਸਾਡਾ, ਮੱਖਣ ਦੀ ਰੇਡ ਪੈ ਰਹੀ ਹੈ।
ਐਕਸਪ੍ਰੈਸ ਤੌਰ ਤੇ ਜਾਣਿਆ ਜਾਂਦਾ ਮੱਖਣ ਮੰਗੀ। ਜਗਮੋਹਨ ਸਿੰਘ ਮੇਰੇ ਮਿੱਤਰੋ, ਸਰਦਾਰ ਬਿਕਰਮਜੀਤ ਸੰਧੂ ਨੂੰ ਮਾਣ ਆਪਣੇ ਪੁੱਤਰ ਦੀ ਖੇਡ ਉੱਪਰ। ਭਾਰਤ ਤੇ ਪਾਕਿਸਤਾਨ ਦੀ ਕੰਟਰੋਲ ਲੀਗ ਜਿੱਥੋਂ ਸ਼ੁਰੂ ਹੁੰਦੀ ਆ, ਇਹ ਪੰਜਾਬੀ ਵੀਰ ਉਹ ਮਸਤਗੜ੍ਹ ਪਿੰਡ ਆ, ਮਾਣ ਆ ਸਾਨੂੰ। ਪਈ ਹੋਈ ਰੇਡ ਆ, ਨੰਬਰ ਧਾਵੀ ਦਾ ਕਿ ਮਿੱਟ ਜਾਣ ਹੱਦਾਂ ਬੰਨੇ, ਗੱਡੀ ਜਾਵੇ ਸ਼ੂਕ ਦੀ, ਵੇਚ ਲਈਏ ਤੋਹਫਾ ਲੋੜ ਪਵੇ ਨਾ ਬੰਦੂਕ ਦੀ। ਬੜਾ ਦਾ ਕਰੀਂ ਕਿਤੇ ਮੇਹਰ ਰੱਬਾ ਦਿੱਲੀ ਤੇ ਲਾਹੌਰ ਦਾ, ਕਰੀਂ ਕਿਤੇ ਮੇਹਰ ਰੱਬਾ ਦਿੱਲੀ ਤੇ ਲਾਹੌਰ ਦਾ। ਆ ਕਹਿੰਦੇ ਕਾਲੀਆਂ ਸਕੱਤਰਾ ਪਿੰਡ ਆ, ਕਾਲੀਆਂ ਸਕੱਤਰਾ ਦੋ ਪਿੰਡ ਆ, ਮਹਾਵੀਰ ਨਾਂ ਕਬੱਡੀ ਪਈ ਹੋਈ ਆ ਕਿ ਮਿਹਨਤਾਂ ਤੋਂ ਬਿਨਾਂ ਕੋਈ ਮਹਾਨ ਹੁੰਦਾ ਨਹੀਂ ਤੇ ਗੁਰੂ ਬਿਨਾਂ ਯੋਧਿਆ ਗਿਆਨ ਹੁੰਦਾ ਨਹੀਂ। ਅੱਜ ਨਾ ਬਣੇ ਤੇ ਕਦੇ ਕੱਲ੍ਹ ਨਾ ਬਣੇ, ਦਾਅ ਪੇਚ ਸਿੱਖੇ ਬਿਨਾਂ ਗੱਲ ਨਾ ਬਣੇ।
ਦਾਅ ਪੇਚ ਸਿੱਖੇ ਬਿਨਾਂ ਗੱਲ ਨਾ ਬਣੇ। ਵੀ ਕੈਨੇਡਾ ਤੋਂ ਵਿਸ਼ੇਸ਼ ਤੌਰ ਤੇ ਪਿੰਡ ਪੁੱਜਿਆ ਹੈ ਤੇ ਅੱਜ ਦਾ ਮੇਲਾ ਲਾਈਵ ਦੇਖ ਰਿਹਾ ਹੈ। ਇਹਦੇ ਢਿੱਲੋਂ ਢੋਲਣ ਬੈਠਾ ਭਰਾ ਸਾਡਾ, ਜਿਹਦੀ ਯਾਰੀ ਹੈ ਤਰਸੇਮ ਵਪਾਰੀ ਦੇ ਨਾਲ। ਇਹ ਯਾਰਾਂ ਦੇ ਯਾਰ ਹੈ, ਇਹ ਗਾਡਰਾਂ 'ਚ ਕਿੱਲਾਂ ਵਰਗੇ ਆ ਮੇਰੇ ਮਿੱਤਰੋ, ਜਿਹਦੇ ਨਾਲ ਖੜਦੇ ਆ, ਖੜਦੇ ਆ। ਆਹ ਕਹਿੰਦੇ ਗੁਰਵੀਰ ਕਲਸਰ ਵਾਲਾ, ਤੱਤਾ ਤੱਤਾ ਗੁੜ ਨਹੀਂ ਖਾਧਾ ਜਿਹਨੇ ਘਲਾੜੀ ਚੋਂ, ਤੇ ਜਾਨ ਮਾਰਨੀ ਸਿੱਖੀ ਨਹੀਂ ਯਾਰਾਂ ਦੀ ਯਾਰੀ ਤੋਂ। ਇਹ ਉਹ ਹੈ ਢਿੱਲੋਂ ਢੋਲਣ ਸਾਡਾ ਭਰਾ। ਰੇਡ ਪੈ ਰਹੀ ਹੈ ਬਾਬਾ ਮੱਘਾ ਬੱਲ। ਕਹਿੰਦੇ ਆਹ ਮੁੰਡਾ ਚਰਚਾ ਦੇ ਵਿੱਚ ਆਇਆ ਫਿਰਦਾ ਹੈ। ਔਰ ਕਿਤੇ ਕਹਿੰਦੇ ਖੇਡਦਾ ਬਠਿੰਡੇ ਦੇ ਇਲਾਕੇ ਵਿੱਚ, ਕਿਤੇ ਮਾਨਸਾ ਸੰਗਰੂਰ ਖੇਡਦਾ, ਕਿਤੇ ਪਾਤੜ ਖੇਡਦਾ। ਤੇ ਜੇ ਇੱਧਰ ਗੱਲ ਕਰੀਏ ਮੋਹਾਲੀ ਚੰਡੀਗੜ੍ਹ ਦੇ ਇਲਾਕੇ ਵਿੱਚ ਵੀ ਚਰਚੇ ਆ, ਪਰ ਉੱਧਰ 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 ਕਰਮੂ ਵਾਲੀਆ ਕਹਿੰਦਾ ਚਰਚੇ ਸਾਡੇ ਵੀ ਬੜੇ ਆ, ਆਹ ਚਰਚੇ ਸਾਡੇ ਵੀ ਬੜੇ ਆ। ਏ ਬੱਲਪੁਰੀਆ ਭੱਜ ਤੁਰਿਆ, ਭੱਜ ਤੁਰਿਆ, ਅਮਰਤ, ਅਮਰਤ ਕਰਾ ਗਿਆ, ਬਹਿ ਜਾ, ਬਹਿ ਜਾ। ਕਲੇਰ ਸਾਹਿਬ ਕਹਿੰਦੇ 16 ਫਰਵਰੀ ਤੇ ਮੋਟਰਸਾਈਕਲ ਵੱਡਾ ਦੇ ਕੇ ਸਨਮਾਨ ਕਰਨਾ ਹੈ। 16 ਫਰਵਰੀ ਕਹਿੰਦੇ ਚੱਬੇ ਦੇ ਵਿੱਚ ਵੱਡਾ ਕੱਪ ਖੇਡਿਆ ਜਾਣਾ ਹੈ, ਉਹਦੇ ਲਈ ਵੀ ਸੱਦੇ ਆ। ਰਾਜਾਂ ਵਾਲੀ ਆ ਗਿਆ ਤੇ ਵੀਰ ਕਰ
ਪਰ 2010 ਤੇ 11 ਦੇ ਵਰਕੇ ਨੇ ਝਾਤ ਮਾਰ ਕੇ। ਲੈ ਵੀ ਸੁੱਖਿਆ, ਉਹੀ ਮਾਝੇ ਦੀ ਧਰਤੀ ਆ, ਉਹੀ ਤੇਰੀ ਕਬੱਡੀ ਪਈ ਹੋਈ ਹੈ। ਕਦੇ ਤੂੰ ਇੰਗਲੈਂਡ, ਯੂਰਪ ਤੇ ਕਦੇ ਕੈਨੇਡਾ ਕਬੱਡੀਆਂ ਪਾਈਆਂ, ਪਰ ਇਹ ਮਾਝੇ ਦੀ ਧਰਤੀ ਆ, ਇਹ ਧਰਤ ਮਾਝੇ ਦੀ, ਮਹਿਕਾਂ ਦੀ ਰਾਣੀ। ਇੱਥੇ ਮੇਲੇ ਚਾਵਾਂ ਛਿੰਝਾਂ ਦੀ ਇੱਕ ਰੀਤ ਪੁਰਾਣੀ ਏ। ਦਬੁਰਜੀ ਵਾਲਾ ਦੀਪ ਮਾਝੇ ਤੇ ਮਾਝੇ ਦਾ ਜੰਪਲਾ, ਮਲਵਈ ਕੌਡੀਆਂ ਪਾਉਂਦੇ ਤੇ ਮਾਝੀ ਜੱਫੇ ਲਾਉਂਦੇ। ਚਾਰੇ ਪਾਸੇ ਖੇਡਣ ਜਦੋਂ ਮੁੰਡੇ ਦੁਆਬੀਆਂ ਦੇ ਆ ਕੌਡੀ ਕੌਡੀ ਕਰਦੇ ਫਿਰਦੇ ਪੁੱਤ ਪੰਜਾਬੀਆਂ ਦੇ। ਮਾਲਵੇ ਜਾਂਦਾ ਦੁਨੀਆ ਦੇ ਦਿਲ ਜਿੱਤਦਾ, ਦੁਆਬੇ ਜਾਂਦਾ ਦੁਨੀਆ ਪਿਆਰ ਕਰਦੀ ਆ, ਤੇ ਕੈਨੇਡਾ ਜਾਂਦਾ ਤੇ ਬੱਲੇ ਬੱਲੇ ਕਰਵਾਉਂਦਾ। ਚੱਲ ਵੀ ਜਵਾਨਾ ਪਾ ਤੈਨੂੰ ਰੱਬ ਦੀਆਂ।
ਰਾਜੋਕੇ ਪਿੰਡ ਵਾਲਾ ਆਹ ਮੰਨਾ ਢੋਲਣ ਆਇਆ ਹੋਇਆ ਭਰਾ ਸਾਡਾ ਮੰਨਿਆ। ਇਧਰਲੀ ਸਾਈਡ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਬਣ ਗਿਆ ਭਰਾ ਸਾਡਾ। ਪਿੰਡ ਮੇਲਾ ਕਰਵਾਇਆ, ਐਨ ਸਿਰੇ ਸਿਰੇ ਤੇ ਮੱਲ ਸੱਦੇ ਆ। ਉਧਰ ਗੋਰੇ ਦੀ ਰੇਡ ਪੈ ਰਹੀ ਹੈ, ਫੂਲਾ ਤਿਆਰ ਹੈ, ਜੱਗਾ ਤਿਆਰ, ਔਰ ਭਾਰੀਆਂ ਟੀਮਾਂ ਬਣੀਆਂ। ਸ਼ੰਕਰ ਜਹਾਜ਼ ਫਿਰ ਤੁਰ ਪਿਆ ਢੇਰੀ ਅੰਦਾਜ਼ ਪਾਉਂਦਾ, ਜਦੋਂ ਕਬੱਡੀ ਆਉਂਦਾ ਪੂਰਾ ਹੈ ਸਵਾਦ। ਪਿੰਡ ਦਾ ਕਹਿੰਦੇ ਸੰਧਵਾਂ ਤੇ ਲੋਕੀ ਕਹਿੰਦੇ ਆ ਜਹਾਜ਼, ਇਹ ਜਹਾਜ਼ ਹੈ ਮੇਰੇ ਮਿੱਤਰੋ। ਸੁਖਮਨ ਨੂੰ ਦੁਨੀਆ ਨੇ ਜਹਾਜ਼ ਕਿਹਾ ਤੇ ਪਹਿਲੇ ਵਿੱਚ ਘਰਿਆਲਾ ਸਾਹਿਬ ਖਾਨੋ ਵਾਲੀ ਜਿੰਦਰ ਨੂੰ ਖੇਡ ਕਬੱਡੀ ਦਾ ਜਹਾਜ਼ ਕਿਹਾ ਗਿਆ। ਆਓ ਸਾਹਮਣੇ ਮੇਰੇ ਮਿੱਤਰੋ, ਘੋੜਿਆਂ ਵਾਲਾ ਗਿੰਦਰ ਖੇਡ ਕਬੱਡੀ ਦਾ ਕਿ ਬਿਊਟੀ ਜਾਫੀ ਹੈ, ਬੜਾ ਤਕਨੀਕੀ ਜਾਫੀ ਹੈ। ਪੈਲ ਸਿੰਘ ਨੂੰ ਮਾਨ। ਸ਼ੰਕਰ, ਸ਼ੰਕਰਾ ਕੀ ਭਾਣਾ ਵਰਤਾ ਲਿਆ ਵੇ, ਚੁੱਪਚਾਪ ਹੀ ਵਿਆਹ ਕਰਵਾ ਲਿਆ ਵੇ, ਪਤਾ ਨਹੀਂ ਲੱਗਾ ਕੀ ਹੋਇਆ। ਆਹ ਸਾਹਮਣੇ ਕਬੱਡੀ ਪੈ ਗਈ, ਮਨਦੀਪ ਕਰੀਂ ਗੱਲ।
ਲਓ ਸਾਹਮਣੇ ਕਬੱਡੀ ਫੇਰ ਪਈ ਹੋਈ ਆ, ਲਓ ਸਾਹਮਣੇ ਉਂਗਲ ਖੜੀ ਆ, ਤਗੜੀ ਖੇਡ ਕਬੱਡੀ ਦੀ ਗੱਲ ਚੱਲਦੀ ਮੇਰੇ ਮਿੱਤਰ। ਉਧਰ ਭਲਵਾਨ ਕੁਲਜੀਤ ਕੱਦੀ ਸ਼ਿਸ਼ਰੇ ਵਾਲੇ ਦੀ ਗੱਲ ਵੱਡੀ, ਖੇਡ ਕਬੱਡੀ ਵੱਡੀ ਆ। ਸ਼ੰਕਰ ਫੇਰ ਆ ਗਿਆ, ਸ਼ੰਕਰ ਛਾ ਗਿਆ, ਸ਼ੰਕਰ ਜਹਾਜ਼ ਬਣਾ ਗਿਆ, ਸ਼ੰਕਰ ਮਸਤਗੜ੍ਹ ਵਿੱਚ। ਓ ਮੇਰੇ ਮਿੱਤਰੋ, ਦੁਨੀਆ ਵਿੱਚ ਆ ਗਿਆ ਸ਼ੰਕਰ, ਸ਼ੰਕਰ ਤੇ ਭੂਰੇ ਦਾ ਗਿੰਦਰ, ਟਹਿਲ ਸਿੰਘ ਦਾ ਪੁੱਤਰ। ਬੱਲੇ ਬੱਲੇ ਬੱਲੇ, ਆਹ ਦਾਅ ਦੇ ਨਾਲ, ਆਹ ਦਾਅ ਦੇ ਨਾਲ ਗਿੰਦਰ ਨੇ।
ਮੈਨੂੰ ਲੱਗਦਾ ਇਹਨੇ ਅੱਕੇ ਨਹੀਂ ਪਾਤੀ, ਮੈਨੂੰ ਲੱਗਦਾ।
ਦੇਵ ਕਾਲੀ ਦਾ ਭਰਾ ਤੇ ਫਿਰ ਗਰਾਊਂਡ ਕਲੀਅਰ ਕਰਕੇ, ਕਿਉਂਕਿ ਜਦੋਂ ਗਰਾਊਂਡ 'ਚ ਰਸ਼ ਪੈ ਜਾਂਦਾ ਫਿਰ ਪਲੇਅਰ ਨੂੰ ਖੇਡਣ ਵਿੱਚ ਥੋੜੀ ਮੁਸ਼ਕਲ ਆ ਜਾਂਦੀ ਆ। ਹਾਂ, ਆਪਾਂ ਆਪਣੇ ਆਪ ਹੀ ਜਿਹਦੀ ਜਿੱਥੇ ਜ਼ਿੰਮੇਵਾਰੀ ਉੱਥੇ ਨਿਭਾਈਏ। ਤੇ ਸੱਬਰ ਕੱਤਲ ਵੀਰਾਂ ਦਾ ਗਹਿ ਕੱਢਵਾਂ ਧੰਨਵਾਦ। ਹੁਣ ਤੁਹਾਡੇ ਕੋਲ ਮੌਕਾ, ਸਾਰੇ ਸੱਬਰ ਕੱਤੇ ਨਾਲ ਟੋਏ ਜਿਹੜੇ ਪੂਰ ਦਿਓ।
ਇੱਧਰ ਸਾਡਾ ਬਹਾਦਰ ਵੀ ਆ ਗੁਰਚਰਨ, ਛਾਤੀ ਦੇ ਉੱਪਰ ਰੱਖ ਕੇ ਇੱਟਾਂ ਭੰਨੇਗਾ ਤਿੰਨਾਂ।
ਆਹ ਬਾਈ ਦਾ ਵੀ ਮਾਣ ਕਰਨਾ ਹੀ ਤਾਂ ਕਹਿੰਦੇ ਨੇ ਵੀ ਤਾਂ ਉਮਰ ਹੁਣ ਜ਼ਿਆਦਾ ਹੋ ਗਈ, ਨਾ ਹੀ ਦੂਜਾ ਆਪਣਾ ਬਹਾਦਰ ਨਗਰੀਆ ਤੇ, ਪਰ ਤੇਰਾ ਸਾਰੇ ਸਤਿਕਾਰ ਕਰਦੇ, ਤੇਰਾ ਮਾਣ ਕਰਦੇ ਆ, ਬਹੁਤ ਧੰਨਵਾਦ ਆ। ਉਧਰ ਸਰਦਾਰ ਗੁਰਦੇਵ ਸਿੰਘ, ਉਹਨਾਂ ਦਾ ਸੁਪੁੱਤਰ ਨਿਸ਼ਾਨ USA ਤੋਂ, ਬਹੁਤ ਵੱਡੇ ਪਿਆਰ, ਬਹੁਤ ਵੱਡੇ ਸਤਿਕਾਰ। ਸਰਬਜੀਤ ਮਾਨ ਉਮਰੀ ਇਹਨਾਂ ਦਾ ਪਿਆਰ ਆ।
ਫੁੱਲਿਆ ਹੋ ਸਾਹਮਣੇ, ਆਹ ਸਾਹਮਣੇ ਦੇਖਾਂਗੇ ਮੁਕਾਬਲਾ। ਇਹ ਚਿੱਟਾ ਰੰਗ ਸ਼ਾਂਤੀ ਦਾ ਪ੍ਰਤੀਕ, ਮੁੰਡਾ ਨਾਨਕੇ ਪਿੰਡ ਦੇ ਵਿੱਚ ਖੇਡਣ ਆਇਆ, ਖੋੜ ਦਾ ਜੇਤੂ ਬਣਿਆ ਬੀੜ ਬਾਬਾ ਬੁੱਢਾ ਸਾਹਿਬ ਜੀਆਂ ਦੇ ਯਾਦਗਾਰੀ ਖੇਡ ਮੇਲੇ ਤੋਂ। ਬਈ ਜੱਗੇ ਦਾ ਜੱਫਾ ਕਿੱਦਾਂ ਦਾ ਲੱਗ ਪਹੁੰਚਦਾ ਕਰਦੇ ਐ ਇਹਨਾਂ ਪੰਜਾਬੀ ਮਾਂ ਬੋਲੀ ਤੋਂ ਖੁਸ਼ ਹੋ ਕੇ।
ਤਾੜੀਆਂ ਮਾਰਦੇ ਮੇਰੇ ਮਿੱਤਰੋ, ਦੀਪ ਦਬੁਰਜੀ ਵਾਲੇ ਦੀ ਕਬੱਡੀ ਪੈ ਰਹੀ ਹੈ ਖੇਡ ਮੈਦਾਨ ਵਿੱਚ। ਉਧਰ ਵੱਡੇ ਪੱਧਰ ਤੇ ਵੱਡਾ ਸਨਮਾਨ ਸਾਡੇ ਸਤਿਕਾਰਯੋਗ ਨੇ ਬਾਬਾ ਬਲਦੇਵ ਸਿੰਘ ਜੀ, ਉਹਨਾਂ ਦਾ ਸਨਮਾਨ 15,000 ਦੀ ਨਗਦ ਰਾਸ਼ੀ ਦੇ ਨਾਲ ਬਾਬਾ ਬਲਦੇਵ ਸਿੰਘ ਜੀ ਔਰ ਜਤਿੰਦਰ ਚੱਠੂ। ਪਰ ਇਧਰ ਦੀਪ ਵੀ ਡੱਕਿਆ ਗਿਆ, ਲੱਗਦਾ ਦੀਪ ਦਬੁਰਜੀ ਵਾਲਾ ਵੀ ਡੱਕਿਆ ਗਿਆ। ਉਹ ਭੂਰੇ ਵਾਲੇ ਗਿੰਦਰ ਲਈ ਤਾੜੀਆਂ ਮਾਰਦੇ ਮੇਰੇ ਮਿੱਤਰੋ।
ਮੱਖਣ ਭਲਵਾਨ
ਵੱਡੇ ਬਾਬਾ ਬਲਦੇਵ ਸਿੰਘ ਜੀ, ਜਤਿੰਦਰ ਚੱਠੂ, ਗੁਰਲਾਲ USA ਤੇ ਦਿਲਬਾਗ USA, ਉਹਨਾਂ ਵੱਲੋਂ 15,000 ਦੀ ਨਗਦ ਰਾਸ਼ੀ ਨਾਲ ਕੀਤਾ ਜਾਵੇਗਾ। ਬਲਵੰਤ ਸਿੰਘ ਜੀ ਸਰਪੰਚ ਸਾਹਿਬ ਦਾ ਵੱਡੇ ਪੱਧਰ ਤੇ ਧੰਨਵਾਦ। ਮੱਖਣ ਸੰਧੂ, ਪੱਧਰੀ ਵਾਲਾ ਰਾਜਾ, ਕੁੰਡੀਆਂ ਦੇ ਸਿੰਘ, ਸਾਨਾ ਬੜਾ ਭੇੜ। ਆ ਗਿਆ ਮੱਖਣ, ਆ ਗਿਆ ਮੱਖਣ। ਉਧਰ ਪਾਸੇ ਜਿਨ੍ਹਾਂ ਦਾ ਕਹਿੰਦੇ ਮਸਤਗੜ੍ਹ ਪਿੰਡ ਹੈ ਤੇ ਅਰਵਿੰਦਰ USA, Gursahib USA, ਜਿਨ੍ਹਾਂ ਦਾ ਕਹਿੰਦੇ ਮਹਿੰਦੀਪੁਰ ਪਿੰਡ ਹੈ ਮੇਰੇ ਮਿੱਤਰੋ, ਬਾਰਡਰ ਦੇ ਉੱਪਰ ਉਹ ਵੀ ਵੀਰ ਲਾਈਵ ਆਨੰਦ ਮਾਣਦੇ ਆ। ਧੰਨਵਾਦ ਕਰਾਂਗੇ। ਇੱਕ ਪਾਸੇ ਜਹਾਜ਼, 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 ਉਹ ਜਹਾਜ਼ ਲੈਂਡ ਹੋ ਗਿਆ। ਇਹ ਕਿੱਥੋਂ ਆਇਆ ਮੁੰਡਾ? ਇਹ ਜਗਰਾਵਾਂ ਤੋਂ ਆਇਆ। ਇਹ ਦੀਲਾ ਮੇਘ ਸਿੰਘ ਵਾਲਾ ਪਿੰਡ ਹੈ। ਇਹ ਦੀਪਾ ਮੇਰੇ ਮਿੱਤਰੋ।
ਯਾਰੀ ਯਾਰੀ ਵਿੱਚ ਜਗਰਾਵਾਂ ਦੇ ਲੱਗਦੀ ਰੌਸ਼ਨੀ ਭਾਰੀ, ਵਿੱਚ ਜਗਰਾਵਾਂ ਦੇ ਲੱਗਦੀ ਰੌਸ਼ਨੀ ਭਾਰੀ। ਵੱਡੇ ਮੇਲਿਆਂ ਦੀ ਗੱਲ ਹੈ। ਆਹ ਸਾਹਮਣੇ ਧੁੰਨਾ ਵਾਲਾ ਰੇਸ਼ਮ ਦਾ ਵੀਰ ਤੇਜ ਵੀਰ ਕਬੱਡੀ ਪਾ ਰਿਹਾ, ਪਰ ਜੱਗੇ ਦੇ ਨਾਲ ਮੁਕਾਬਲਾ ਹੈ। ਸਰਬ ਕੋਟੀਆਂ ਨਹੀਂ ਮੰਨਦਾ ਨੰਬਰ ਰੇਡਰ ਦਾ। ਪੁਆਇੰਟ ਜਿਹੜਾ ਧਾਵੀ ਨੇ ਆਪਣੀ
ਇਧਰਲੇ ਬੰਨੇ ਸੋਨੀ ਮਾਨਸੇ ਵਾਲਾ ਕਹਿ ਲਈਏ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਆਓ ਗੱਲਾਂ ਹੋਣੀਆਂ ਵੱਡੀਆਂ। ਇਹਦੀ ਯਾਰੀ ਹੈ ਕਹਿੰਦੇ ਹਾਕਮ ਵਾਲੀਏ ਜੱਗੂ ਦੇ ਨਾਲ ਪੱਕੇ ਤੌਰ ਤੇ। ਉਧਰ ਕਹਿੰਦੇ ਰੂੜੀ ਵਾਲਾ ਪਿੰਡ ਆ ਜੀਵਨ ਦਾ। ਇਹ ਨੰਬਰ ਕਹਿੰਦੇ ਸੋਨੀ ਭਾਦੜੇ ਦੋ ਪਿੰਡ ਵਾਲਾ।
ਦੋ ਜ਼ਿਲ੍ਹੇ ਮਾਨ ਸਿੰਘ ਜੀ ਸ਼ਹੀਦ, ਵੱਡੀ ਸ਼ਹਾਦਤ ਹੈ। ਰਵਿੰਦਰ ਸਿੰਘ ਅਮਰੀਕਾ ਦੇ ਵਿੱਚ ਰਹਿੰਦਾ, ਗੁਰਸਾਹਿਬ ਸਾਡਾ ਭੁੱਲਰ ਅਮਰੀਕਾ ਦੇ ਵਿੱਚ ਰਹਿੰਦਾ, ਨਿਸ਼ਾਨ ਸੰਧੂ ਉਹਨਾਂ ਦੇ ਨਾਲ ਯਾਰੀ ਹੈ। ਆਹ ਗੋਰੇ ਦੀ ਕਬੱਡੀ, ਗੋਰੇ ਦੀ ਕਬੱਡੀ, ਰਾਜਾ ਪੱਧਰੀ ਵਾਲਾ ਕਰਦਾ ਹੋਇਆ ਕੋਸ਼ਿਸ਼, ਲੱਗਦਾ ਹੋਇਆ ਜ਼ੋਰ। ਏ ਬੱਲੇ ਬੱਲੇ ਬੱਲੇ, ਕਿਆ ਬਾਤ ਬਈ। ਦੂਸਰਾ ਸੈਮੀ ਕਿੱਦਾਂ ਦਾ ਲੱਗਦਾ? ਤਾੜੀਆਂ ਮਾਰ ਕੇ ਦੱਸੋ ਜ਼ੋਰ।
ਤਾੜੀਆਂ ਮਾਰਦੇ ਮੇਰੇ ਮਿੱਤਰੋ। ਸੁਰ ਸਿੰਘ ਵਾਲੇ ਤਾਬੇ ਭਲਵਾਨ ਦਾ ਗਿਆ ਕਦਮਾਂ ਧੰਨਵਾਦ। ਗੁਰਲਾਲ USA ਤੇ ਗੱਲ ਦਿਲਬਾਗ USA ਦੀ ਹੈ। ਹਰਭਜਨ USA ਸਾਡਾ ਭਰਾ ਕਹਿੰਦੇ ਵੱਡੇ ਪੱਧਰ ਤੇ ਉਹੀ ਜਾਫੀ ਕੱਢ ਲਿਆ ਆਹ ਭੂਰੇ ਵਾਲਾ ਗਿੰਦਰ ਤੇ ਦਬੁਰਜੀ ਵਾਲਾ ਮੇਰੇ ਮਿੱਤਰੋ। ਉਹ ਮੰਜ਼ਿਲ ਤੇ ਪਹੁੰਚ ਜਾਂਦਾ ਜੋ ਤੁਰਦਾ ਥੋੜਾ ਥੋੜਾ, ਵਿੱਚ ਗੱਡੀ ਦੇ ਵਿੱਚ ਕਬੱਡੀ ਮਿਲ ਗਈ ਗੱਡੀ ਕੱਲ ਪਹੁੰਚ ਜਾਂਦਾ ਜੋ ਤੁਰਦਾ ਥੋੜਾ ਥੋੜਾ,
ਤੁਰਦਾ ਥੋੜਾ ਥੋੜਾ। ਲਓ ਦੁੱਲਾ ਕਬੱਡੀ ਪਾ ਰਿਹਾ, ਮੱਖਣ ਮੱਖੀ ਦਾ ਚੇਲਾ ਵਧਿਆ ਹੋਇਆ ਕਬੱਡੀ ਪਾਉਣ ਦੇ ਲਈ। ਜੱਗਿਆ ਹੋ ਸਾਹਮਣੇ। ਇਹ ਲਾਲ ਰੰਗ ਖਤਰੇ ਦੀ ਨਿਸ਼ਾਨੀ, ਲਾਲ ਰੰਗ ਖਤਰੇ ਦੀ ਨਿਸ਼ਾਨੀ। ਦੁੱਲਾ ਤੇ ਫੂਲਾ, ਦੁੱਲਾ ਤੇ ਫੂਲਾ, ਮਾਰ ਪੰਪ ਵੀ ਨੌਜਵਾਨ ਮਾਰ ਪੰਪ, ਮਾਰ ਪੰਪ, ਆ ਲੱਗਦਾ ਹੋਇਆ ਜ਼ੋਰ ਪ੍ਰਫੁੱਲਾ ਤਕਨੀਕੀ ਵਾਲਾ ਹੈ।
ਫੁੱਲਾ ਫੁੱਲਾ ਤੇ ਦੁੱਲਾ ਜਿਹੜਾ ਨੂਰ ਮਹਿਲ ਦੀ ਮੋਰੀ, ਚੱਲ ਵਿਆਹ ਕਰਵਾਈਏ ਵੇ ਸੋਹਣਿਆ, ਤੂੰ ਕਾਲਾ ਮੈਂ ਗੋਰੀ। ਗੋਰਾ ਤੇ ਕਾਲਾ ਰੰਗ ਭਾਉਂਦੇ ਆ ਦੁਨੀਆ ਦੇ ਵਿੱਚ ਮੇਰੇ ਮਿੱਤਰੋ। ਸ਼ੰਕਰ ਜਹਾਜ਼ ਫੇਰ ਆਇਆ ਹੋਇਆ, ਸ਼ੰਕਰ ਜਹਾਜ਼ ਸੰਧਵਾਂ ਵਾਲਾ। ਸੰਧਵਾਂ ਦਾ ਮੇਲਾ ਵੱਡਾ ਹੁੰਦਾ ਮੇਰੇ ਮਿੱਤਰੋ। ਧੀਮਾਨ ਬਰੋਬਰ ਅਮਰੀਕਾ ਤੋਂ ਆ ਕੇ ਮੇਲਾ ਕਰਵਾਉਂਦੇ ਆ। ਆਹ ਸ਼ੰਕਰ ਜਹਾਜ਼ ਸੁਰ ਸਿੰਘ ਵਾਲੇ ਤਾਬੇ ਨੇ ਬੁਲਾਇਆ, ਸੁੱਖੇ ਮਸਤਗੜੀਏ ਨੇ। ਵੱਡੇ ਵੱਡੇ ਆਹ ਮੱਲ ਆਏ ਹੋਏ ਆ,
ਵੱਡੇ ਵੱਡੇ ਮੱਲ ਆਏ ਹੋਏ ਆ। ਸਾਡੇ ਦਿਲ ਤੇ ਭਗਤ ਸਿੰਘ ਲਿਖਿਆ, ਕਾਗਜ਼ਾਂ ਦੀ ਲੋੜ ਕੋਈ ਨਾ। ਮੱਖਣ ਮੱਖੀ ਨੇ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਦਾ ਟੈਟੂ ਬਣਾਇਆ। ਉਹਦੇ ਭਾਦੜੇ ਵਾਲਾ ਏਦਾਂ ਕਹਿ ਲਈਏ ਮੁੰਡਾ ਜ਼ਿਲ੍ਹੇ ਮਾਨਸੇ ਦਾ ਹੈ ਤੇ ਜ਼ਿਲ੍ਹੇ ਮਾਨਸੇ ਦੇ ਵਿੱਚ ਉਹ ਸਿੰਗਰ ਉੱਠਿਆ ਸੀਗਾ ਬਈ। ਸਿੱਧੂ ਮੂਸੇਵਾਲੇ ਨੂੰ ਕੌਣ ਕੌਣ ਪਿਆਰ ਕਰਦਾ, ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ।
ਤਾੜੀਆਂ ਤਾੜੀਆਂ। ਪਰ ਭੋਰੇ ਵਾਲਾ ਗਿੰਦਰ ਕਹਿੰਦੇ ਰੰਗਾਂ ਵਿੱਚ ਆਇਆ ਫਿਰਦਾ।
ਕਿਆ ਬਾਤ ਹੈ ਵੀ ਗਿੰਦਰਾ। ਭਜਨ ਸਿੰਘ ਜੀ ਚੱਠੂ ਅੱਜ ਦੇ ਮੇਲੇ ਦੇ ਵੱਡੇ ਸਪਾਂਸਰ ਨੇ। ਲਾ ਧੁੰਨਾ ਵਾਲਾ ਕਬੱਡੀ ਪਾ ਰਿਹਾ ਰਾਜਾ ਹੋ ਸਾਹਮਣੇ। ਇਹ ਜੱਗਾ ਤੇ ਤੇਜਵੀਰ, ਜੱਗਾ ਤੇ ਤੇਜਵੀਰ, ਪਰ ਪੁਆਇੰਟ ਜਿਹੜਾ ਰੇਡਰ ਦਾ। ਉਹ ਮੱਝ ਕੌਣ ਪਿਆਰ ਕਰਦਾ, ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ। ਕਿ ਅੱਤ ਕਰਦਾ ਦਬੁਰਜੀ ਦਾ ਦੀਪ ਮਿੱਤਰੋ, ਲਾਉਂਦਾ ਵੱਡੇ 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 ਜੱਫੀ ਦੀਪ ਮਿੱਤਰੋ।
ਆਓ ਦੀਪ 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 ਤੇ ਦੀਪਾ, ਦੀਪ ਤੇ ਦੀਪਾ, ਦੀਪ ਤੇ ਦੀਪਾ। ਹਾਏ ਹਾਏ, ਪਿਆਰ ਨਾਲ ਪਿਆਰ ਨਾਲ ਪਿਆਰ ਨਾਲ।
ਪਿਆਰ ਪਿਆਰ।
ਦੀਪ ਨੇ ਤੇਰੇ ਘਰੂਣ ਮਾਰਿਆ। ਚੱਲਣ ਦੇ ਯਾਰ, ਇੰਨਾ ਕੁ ਤਾਂ ਜਾਇਜ਼ ਹੀ ਹੈ।
ਬਈ ਇੱਕ ਬੇਨਤੀ ਹੈ ਜੀ, ਗਰਾਊਂਡ ਕਲੀਅਰ ਰੱਖੋ, ਸਾਡੀ ਹੱਥ ਜੋੜ ਕੇ ਇਹ ਉਹਨਾਂ ਦੀ ਦੇਣ ਹੈ ਸਰਦਾਰ ਗੁਰਸ਼ਰਨ ਸਿੰਘ ਜੀ ਸਰਪੰਚ ਸਾਹਿਬ ਜੀ ਦਾ ਬਹੁਤ ਸਤਿਕਾਰ।
ਪਿਆਰ ਪਿਆਰ ਸਤਿਕਾਰ। ਇਧਰ ਕਬੱਡੀ ਫੇਰ ਪੈ ਗਈ ਮੇਰੇ ਮਿੱਤਰੋ, ਸਵਾਦ ਹੀ ਵੱਜਾ ਪਿਆ। ਉਧਰ ਬੱਲੇ ਬੱਲੇ ਹੋ ਰਹੀ ਆ। ਅਲਗੋਂ ਕੋਠੀ ਵਾਲਾ ਜੱਗਾ, ਫੂਲਾ, ਰਾਜਾ, ਗੁਰਵੀਰ ਕਲਸਾ ਵਾਲਾ ਮੇਰੇ ਮਿੱਤਰੋ। ਅਲਗੋਂ ਕੋਠੀ ਵਾਲੇ ਜੱਗੇ ਨਾਲ ਫੇਰ ਪੰਗਾ ਪੈ ਗਿਆ। ਆਹ ਲੈ ਗਿਆ ਧੱਕੇ ਮੇਰੇ ਤੋਂ ਵੱਜਦੇ ਧੱਕੇ। ਆਹ ਨੰਬਰ, ਆਹ ਨੰਬਰ ਤੇ ਮਸਤਗੜ੍ਹ ਗਰਾਊਂਡ ਦੇ ਵਿੱਚ ਆ ਜਾਣਾ। ਛੋਟਾ ਵੀਰ ਆ ਸ਼ੈਰੀ ਸਵਰਾ, ਗਿੰਦਾ ਮਹਿਮੂਦਪੁਰ, ਸਾਡਾ ਛਿੰਦਾ ਭੁੱਚਰ ਤੇ ਮਨਦੀਪ ਕਾਲੀ ਵਾਲਾ, ਵਰਿੰਦਰ ਖੇਮਕਰਨ, ਸਾਰੇ ਬੁਲਾਰਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਉਧਰ ਸ਼ੰਕਰ ਜਹਾਜ਼ ਹੈ, ਉਧਰ ਸ਼ੰਕਰ ਜਹਾਜ਼।
ਤੇ ਰੂੜੀ ਵਾਲਾ ਪਿੰਡ ਹੈ ਜੀਵਨ ਦਾ, ਰੂੜੀ ਵਾਲਾ ਪਿੰਡ ਹੈ ਜੀਵਨ ਦਾ। ਜੱਫੇ ਲਾਵੇਗਾ ਤੇ 11,000 ਦੇ ਵੱਡੇ ਮਾਣ ਹੋਣਗੇ।
11 11,000 ਦੇ ਕਹਿੰਦੇ ਵੱਡੇ ਜੱਫੇ।
ਮੱਖਣ ਮੱਖੀ
ਇਧਰ ਮੱਖਣ ਸੰਧੂ ਦੁਨੀਆ ਦਾ ਮੰਨਿਆ ਪਰਮੰਨਿਆ ਯਾਰੀ ਆ ਕਹਿੰਦੇ ਅਮਰੀਕਾ ਵਾਲੇ। ਤੇ ਗੱਲ ਚੱਲਦੀ ਆ ਕਹਿੰਦੇ ਪੀਰ ਸਟਵਾਲ ਦੀ, ਗੱਲ ਚੱਲਦੀ ਦੇ ਪ੍ਰਧਾਨ ਰਾਮੋਵਾਲਾ ਸਾਹਿਬ ਦੀ। ਇਧਰ ਭਾਦੜੇ ਦੋਦੜੇ ਪਿੰਡ ਵਾਲਾ ਮੇਰਾ ਟਿੱਬਿਆਂ ਦੇ ਵਿੱਚ ਪਿੰਡ ਕੁੜੇ, ਮਾੜੀ ਜੱਟ ਦੀ ਹਿੰਡ ਕੁੜੇ, ਮੁੰਡੇ ਫੈਨ ਆ ਤੇਰਿਆਂ ਸ਼ਹਿਰਾਂ ਦੇ। ਇੱਕ ਪਾਸੇ ਗਿੰਦਰ, ਇੱਕ ਪਾਸੇ ਸੋਨੀ, ਮੁਕਾਬਲਾ ਫੇਰ ਸਿਰੇ ਦਾ, ਮੁਕਾਬਲਾ ਫੇਰ ਸਿਰੇ ਦਾ, ਮੁਕਾਬਲਾ ਫੇਰ।
ਇਹ 65 ਮੋਹਾਲੀ ਦਾ, ਤਿੰਨ ਜ਼ੀਰੋਆਂ ਪਿੱਛੇ 8 ਬੱਲੀਏ, ਤਿੰਨ ਜ਼ੀਰੋਆਂ ਪਿੱਛੇ। 20 ਤਰੀਕ ਨੂੰ ਹੋਣਾ ਵੱਡਾ ਇਕੱਠ, ਵੱਡਾ ਇਕੱਠ ਹੋਣਾ ਸ਼ਹੀਦਾਂ ਸਿੰਘਾਂ ਦੀ ਯਾਦ ਨੂੰ ਸਮਰਪਿਤ। ਦੁਨੀਆ ਦੇ ਨਾਮਵਰ ਖਿਡਾਰੀ ਕਲਸਾਂ ਦੇ ਵਿੱਚ ਭਿੜਨਗੇ। ਆਹ ਸਾਹਮਣੇ ਤੇਜਵੀਰ ਤੇ ਰਾਜਾ, ਤੇਜਵੀਰ ਤੇ ਰਾਜਾ, ਧਰਤੀ ਮਸਤਗੜ੍ਹ ਦੀ, ਸਾਰੇ ਪਿੰਡ ਦਾ
ਤੇ ਸਵਾਦ, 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 ਸਵਾਦ। ਆ ਬੱਲੇ ਬੱਲੇ, ਆ ਬੱਲੇ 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 ਬੱਲੇ। ਅੱਜ ਦੇ ਟੂਰਨਾਮੈਂਟ ਦਾ ਸਭ ਤੋਂ ਖਤਰਨਾਕ ਜੱਫਾ ਆ ਲੱਗ ਗਿਆ, ਆ ਲੱਗ ਗਿਆ। ਅੱਜ ਦੇ ਮੇਲੇ ਦਾ ਸਭ ਤੋਂ ਖਤਰਨਾਕ ਜੱਫਾ।
ਕਿ ਆਈ ਉੱਤੇ ਆਇਆ ਨੀ, ਲੰਘ ਜਾਵੇ ਹਾਥੀ ਪਰ ਪੂਛ ਦਿੰਦਾ ਜਾਨੀ। ਆਹ ਦਬੁਰਜੀ ਵਾਲਾ ਆ ਮੁੰਡੇ ਤੇ ਜੱਗੇ ਚੱਠੂ ਨੇ ਆਖਿਆ, ਇਹ ਦਿਲ ਵਾਲੇ ਅਮਰੀਕਾ ਵਿੱਚ ਰਹਿੰਦੇ, ਜੱਗੇ ਭੁੱਲਰ ਉਹਨਾਂ ਨੇ ਆਖਿਆ 71,000 ਦੇਣਾ ਭਜਨ ਹੋਣੀ ਕਰਨ ਭੁੱਲਰ
71,000 ਅੱਜ ਦੇ ਮੇਲੇ ਤੇ ਕਹਿੰਦੇ ਵੱਡੇ ਮਾਨ ਸਨਮਾਨ। ਕਰਨ ਭੁੱਲਰ ਸਾਡਾ ਵੀਰ ਹੈ, ਆਹ ਪੱਧਰੀ ਵਾਲਾ ਰਾਜਾ, ਤੇ ਗੱਲ ਵੱਖਰੀ ਹੋਈ ਪਈ ਹੈ।
ਉਹਨਾਂ ਵਿੱਚ ਗੁਰੂ ਘਰ ਦੇ ਵਜ਼ੀਰ ਗ੍ਰੰਥੀ ਸਿੰਘ ਦਾ ਮਾਨ ਸਨਮਾਨ 5100 ਦੇ ਨਾਲ ਕੀਤਾ ਹੈ। ਲਓ ਸਾਹਮਣੇ ਸ਼ੰਕਰ ਬਾਬਾ ਬਕਾਲਾ ਸਾਹਿਬ ਜੀਆਂ ਦੇ ਖੇਡ ਮੇਲੇ ਦਾ, ਇਹ ਕਹਿੰਦੇ ਨੌਜਵਾਨ ਜੇਤੂ ਬੈਸਟ ਰੇਡਰ ਕਬੱਡੀ ਪਾ ਰਿਹਾ ਹੈ। ਇਹ ਕਹਿੰਦੇ ਨੌਜਵਾਨ ਨਿਊਜ਼ੀਲੈਂਡ ਦੇ ਵਿੱਚ ਖੇਡਿਆ ਹੈ। ਇਹ ਕੈਨੇਡਾ ਵਿੱਚ ਧੁੰਮਾਂ ਪਾ ਕੇ ਆਇਆ ਹੈ। ਲਓ ਜੈਦੀਪ ਕਰਦਾ ਹੋਇਆ ਕੋਸ਼ਿਸ਼
ਜੈਦੀਪ। ਥੋੜਾ ਥੋੜਾ ਮੇਰੀ ਬੇਨਤੀ ਸੁੱਖੇ ਨਾ ਵੀਰਾਂ ਨੂੰ ਪਿੱਛੇ ਨੂੰ ਕਰ ਯਾਰ, ਭਰਾ ਬਣ ਕੇ ਆਹ ਢੇਰੀਆਂ ਤੋਂ ਥੋੜਾ ਥੋੜਾ ਵੀਰਾਂ, ਤਾਬੇ ਭਲਵਾਨ ਜੀ ਪਿੱਛੇ ਨੂੰ ਕਰੋ ਇਹਨਾਂ ਵੀਰਾਂ ਨੂੰ ਥੋੜਾ ਢੇਰੀਆਂ ਤੋਂ। ਬੜੀ ਮਿਹਰਬਾਨੀ, ਬੜਾ ਧੰਨਵਾਦ। ਮੱਖਣ ਸੰਧੂ ਦੁਨੀਆ ਦਾ ਮੰਨਿਆ ਪਰਮੰਨਿਆ ਹੈ। ਮਾਝੇ ਦੀ ਧਰਤੀ ਤੇ ਸੋਨਾਲੀਕਾ ਦੀ ਕੀਤੀ ਹੈ, ਬੱਦੋਵਾਲ ਦੇ ਵਿੱਚੋਂ ਜਿੱਤਿਆ ਸੋਨਾਲੀਕਾ। ਆਹ ਗੱਲ ਰਾਏਕੋਟ ਦੇ ਛਾਪੇ ਦੇ ਮੇਲੇ ਦੀਆਂ ਵੀ ਦੁਨੀਆ ਵਿੱਚ ਹੁੰਦੀਆਂ। 911 ਜਿੱਤਿਆ ਤੇ ਕਹਿੰਦੇ ਅੱਜ 8-9 ਟਰੈਕਟਰ। ਓਏ ਆ, ਓਏ ਆ, ਓਏ ਆ।
ਆ ਮੁੰਡਾ ਜਿੱਤੇ 11,000 ਲੱਗਾ ਬਈ ਤੁਹਾਡੇ ਪਿੰਡ ਦਾ ਮੁੰਡਾ ਕਿਉਂ ਮਾਰ ਕੇ ਦੱਸੋ ਜ਼ੋਰਦਾਰ। ਆਉਣ ਵਾਲੇ ਸਮੇਂ ਦਾ ਵੱਡਾ ਸਟਾਪਰ ਬਣਨਾ ਹੈ, ਤਾਂ ਹੀ ਅਮਰੀਕਾ ਵਾਲੇ ਨੇ ਆਖਿਆ ਅੱਜ 71,000 ਦੇਣਾ ਮੁੰਡਿਆ, ਤਗੜਾ ਹੋ, ਖੁਰਾਕ ਖਾ, ਮਸਤਗੜ੍ਹ ਪਿੰਡ ਦਾ ਨਾਮ ਦੁਨੀਆ ਭਰ ਦੇ ਵਿੱਚ ਰੋਸ਼ਨ ਕਰ ਦੇਵੇ। ਆਹ ਸਾਹਮਣੇ ਗੋਰੇ ਦੀ ਕਬੱਡੀ, ਟੱਚ ਡਬਲ ਗੁਰਵੀਰ। ਵੱਡੀ ਟੀਮ ਬਣਾਈ ਹੈ ਜਿਹੜੀ ਮਸਤਗੜ੍ਹ ਦੀ ਟੀਮ ਖੇਡ ਰਹੀ ਹੈ। ਆਹ ਸਾਹਮਣੇ ਦੀਪ ਦਬੁਰਜੀ ਵਾਲਾ ਕਬੱਡੀ ਪਾ ਰਿਹਾ, ਵਾ ਵੀ ਕਾਂਗੇ ਵਾਲਾ।
ਆ ਝਾਕਾ, ਆ ਝਾਕਾ ਕੁਲਵਿੰਦਰ ਗਿਆਨੀ ਦਾ, ਆ ਝਾਕਾ ਸੁੱਖੇ ਸ਼ੂਸ਼ਕ ਦਾ ਮੇਰੇ ਮਿੱਤਰੋ, ਇਹ ਦੁਨੀਆ 'ਚ ਪ੍ਰਸਿੱਧ ਹੋਇਆ, ਫੋਲਾ ਜਾਣਦਾ।
ਕਿਸੇ ਹੋਰ ਦਾ, ਅਮਰਤ ਅਮਰੀਕਾ ਤੇ ਨਿਸ਼ਾਨ ਸੰਧੂ ਅਮਰੀਕਾ, ਇਹਨਾਂ ਵੀਰਾਂ ਵੱਲੋਂ ਜੈਦੀਪ ਜਿੰਨੇ ਜੱਫੇ ਲਾਵੇਗਾ ਓਨੇ ਹਜ਼ਾਰ ਹਜ਼ਾਰ। ਆਹ ਮੱਖਣ ਮੱਖੀ ਏ, ਏ ਬੱਲੇ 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 ਬੱਲੇ, ਇੱਥੇ ਰੱਖ।
ਹਜ਼ਾਰ ਹਜ਼ਾਰ ਨਿਸ਼ਾਨ ਸੁਰ ਸਿੰਘ ਵਾਲੇ ਤਾਬੇ ਨੇ ਵੱਡੀ ਟੀਮ ਉਤਾਰੀ ਹੈ। ਆ ਮਸਤਗੜ੍ਹ USA ਦੀ ਖੇਡ ਕਲੱਬ, ਸੁੱਖਾ ਭਰਾ ਸਾਡਾ ਉਧਰ ਜੈਦੀਪ ਅੱਜ 71,000 ਨਾਲ ਸਨਮਾਨਿਆ ਜਾਣਾ। ਸ਼ੰਕਰ ਕਬੱਡੀ ਪਾ ਰਿਹਾ ਹੈ, ਜਹਾਜ਼ ਕਬੱਡੀ ਪਾ ਰਿਹਾ ਹੈ, ਗਿੰਦਰ ਭੋਰੇ ਵਾਲਾ ਲਗਾਤਾਰ ਟਰਾਈ ਕਰ ਰਿਹਾ ਹੈ। ਆਓ ਜੱਫੇ ਵੀ ਵੱਡੇ ਲਾ ਗਿਆ। ਇਹ ਸ਼ੰਕਰ ਗਿੰਦਰ, ਸ਼ੰਕਰ ਗਿੰਦਰ, ਸ਼ੰਕਰ ਤੇ ਗਿੰਦਰ, ਇਹ ਵੱਡੇ
ਕਰ ਦੇਵੋ। ਇਹ ਸਾਡੀ ਹੱਥ ਜੋੜ ਕੇ ਬੇਨਤੀ ਹੈ, ਗਰਾਊਂਡ ਕਲੀਅਰ ਰੱਖੀ ਜਾਵੇ।
ਜਾਇਆ ਕਰ ਜਿਹੜੇ ਮਗਰ ਖੜੇ ਉਹ ਵੀ ਵਿੱਚ ਆਇਓ ਗਰਾਊਂਡ ਦੇ ਭਰਾ ਬਣ ਕੇ।
ਇਹ ਜਿਹੜੇ ਵਿੱਚ ਵਿਹਲੇ ਬੰਦੇ ਖੜੇ, ਉਹਨਾਂ ਦੀ ਮੰਗ ਹੈ ਵੀ ਜਿਹੜੇ ਬਾਹਰ ਖੜੇ ਉਹ ਗਰਾਊਂਡ 'ਚ ਆ ਜਾਣ। ਆਓ ਸਾਹਮਣੇ ਕਬੱਡੀ ਪੈ ਰਹੀ ਹੈ, ਵਰਿੰਦਰ ਕਰੀ ਗੱਲ।
ਲਓ ਗੋਰੇ ਦੀ ਕਬੱਡੀ ਹੈ ਤੇ ਦੇਖਾਂਗੇ ਰਾਜਾ ਤੇ ਗੋਰਾ, ਰਾਜਾ ਤੇ ਗੋਰਾ, ਅੰਨੀ ਜਾਣ ਦਾ।
ਪਾਲ USA Sardar Gurdev Singh Sandhu ਠੱਠੇ ਵਾਲਿਆਂ ਵੱਲੋਂ 1000 ਇੰਦਰ ਭੂਰੇ ਵਾਲੇ ਦੇ ਜੱਫੇ ਦਾ। ਸ਼ੋਅ ਮੈਚ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆਓ ਵੀਰ ਬਣ ਕੇ, ਸ਼ੋਅ ਮੈਚ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਇੱਕੋ ਜੱਫਾ 1000 ਦਾ।
ਤੇ ਗਿੰਦਰ ਪੁਆਇੰਟ ਜੇ।
ਉਹ ਦੱਸ। ਹਾਂ, ਤਾਂ ਹੀ ਮੈਂ ਤੁਹਾਨੂੰ ਪੁੱਛਦਾ ਸੀਗਾ। ਔਰ ਅਮਰ ਸ਼ਹੀਦ ਭਾਈ ਲਖਬੀਰ ਸਿੰਘ ਜੀ ਕਬੱਡੀ ਕਲੱਬ ਘਰਿਆਲੇ ਦੇ ਨੰਬਰ 36 36.5, ਮਸਤਗੜ੍ਹ USA ਦੇ ਨੰਬਰ 27।